ਪੰਜਾਬ ਵਿੱਚ ਹਿੰਦੂਆਂ ਨੂੰ ਕਿੰਨੇ ਪਰਸੈਂਟ ਸੀਟਾਂ ਦੇ ਰਹੇ ਹੋ?
akali dal ਵੱਲੋਂ।
ਦੇਖੋ ਜੀ, ਇੱਥੇ ਭਾਈਚਾਰਕ ਸਾਂਝ ਦੀ ਗੱਲ ਕਰੋ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਸਰ, ਲਾਸਟ ਸਿਰਫ ਸਿੱਟ ਦੇ ਫੈਸਲੇ ਤੋਂ ਪਾਰਟੀ ਕੀ ਹੁਣ ਸਹਿਮਤ ਹੈ?
ਕਿਹੜੇ ਫੈਸਲੇ ਤੋਂ?
ਜਿਹੜੇ ਬਹਿਬਲ ਕਲਾਂ ਵਾਲੇ।
ਦੇਖੋ, ਸਿੱਟ ਤਾਂ ਤੁਸੀਂ ਕੀ ਸਿੱਟ ਨੂੰ ਕੌਣ, ਸਿੱਟ ਕੌਣ ਹੈ? ਤੁਸੀਂ ਕੀ ਸਮਝਦੇ ਕੌਣ ਹੈ ਸਿੱਟ?
ਸਰ
ਨਹੀਂ ਭਰਾ, ਅੱਜ ਤਾਂ 2 ਸਾਲ congress ਦੀ ਸਰਕਾਰ, ਆਪਾਂ ਤਾਂ ਨਹੀਂ।
ਨਹੀਂ ਸਰ, ਤੁਸੀਂ ਵੀ ਤਾਂ ਬਿਠਾਇਆ ਸੀ ਨਾ ਜੀ।
ਹੁਣ ਤੁਸੀਂ ਅੱਜ ਦੀ ਗੱਲ ਕਰ ਰਹੇ ਹੋ ਕਿ 2 ਸਾਲ ਪੁਰਾਣੀ ਗੱਲ ਹੈ?
ਮੈਂ ਤਾਂ ਸਰ ਹੁਣ ਦੇ ਫੈਸਲੇ ਦੀ ਗੱਲ ਕਰ ਰਿਹਾ।
ਹਾਂ, ਉਹੀ ਮੈਂ ਪੁੱਛ ਰਿਹਾ, ਤੁਸੀਂ ਸਿੱਟ ਨੂੰ ਕਿਹਨੂੰ ਸਮਝਦੇ ਹੋ? ਜਾਖੜ ਦਾ ਪੰਜਾਬ congress ਦੇ ਭਵਨ 'ਚ ਬਹਿ ਕੇ ਫੈਸਲਾ ਕਰ ਦਿੰਦਾ ਕਿ ਕੱਲ੍ਹ ਫਲਾਣੇ ਨੂੰ ਸੱਦ ਲੈਣਾ, 2 ਦਿਨ ਬਾਅਦ ਉਹਨੂੰ ਸੱਦ ਲੈਂਦੇ। ਉਹਨਾਂ ਦੇ ਫੈਸਲੇ ਨੂੰ ਤਾਂ ਕੋਰਟ ਹੁਣ ਉਲਟਾਈ ਜਾਂਦੀ ਹੈ ਇੱਕ ਤੋਂ ਇੱਕ ਬਾਅਦ। ਇਸ ਲਈ ਜਿਹੜੇ ਅੱਜ ਤੁਸੀਂ ਸਿੱਟ ਦਾ ਕਿਤੇ ਸੋਚੋ ਅਫਸਰ ਪਾਰਦਰਸ਼ਤਾ ਨਾਲ ਕੰਮ ਕਰ ਰਿਹਾ, ਬਿਲਕੁਲ ਨਹੀਂ। ਫੈਸਲਾ captain amrinder ਸਿੰਘ ਕਰ ਰਿਹਾ। congress ਫੇਲ ਹੋ ਚੁੱਕੀ ਆ, ਆਪਣੀ ਫੇਲੀਅਰਸ ਨੂੰ ਲੁਕਾਉਣ ਵਾਸਤੇ ਹੁਣ ਕੱਲਾ ਸਿੱਟ ਨੂੰ ਵਰਤਿਆ ਜਾ ਰਿਹਾ।
ਯੂਥ ਨੂੰ ਕਿਹੜੀ
ਮੈਂ ਅੱਜ ਵੀ ਕਹਿਣਾ ਕਿ ਕਿਤੇ ਸਿਟਿੰਗ ਸੁਪਰੀਮ ਕੋਰਟ ਦੇ ਜੱਜ ਤੋਂ, ਇੰਡੀਪੈਂਡੈਂਟ ਕਿਸੇ ਏਜੰਸੀ ਤੋਂ ਪ੍ਰੋਬ ਹੋਵੇ, ਕਿਸੇ ਨੂੰ ਕੋਈ ਦੁੱਖ ਨਹੀਂ। ਮਗਰ ਜੇ ਕੋਈ ਰਾਜਨੀਤੀ ਕਰੂ, ਕਿਉਂਕਿ ਆਪ ਦਾ ਕੋਈ ਕੰਮ ਨਹੀਂ ਕੀਤਾ, ਧੋਖਾ ਨੌਜਵਾਨਾਂ ਨਾਲ, ਧੋਖਾ ਕਿਸਾਨਾਂ ਨਾਲ, ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ, 5 ਰੁਪਏ 'ਚ ਬੱਤੀ ਮਿਲ ਨਹੀਂ ਰਹੀ, ਹਾਲਾਤ ਬੈਕਵਰਡ ਕਲਾਸ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ, ਬੱਤੀ ਦੇ ਬਿੱਲ ਵਧੇ ਆ ਰਹੇ, ਇਹ ਚੀਜ਼ਾਂ ਲੁਕਾਉਣ ਲਈ ਜਾਨ ਨਹੀਂ ਬਚਾਈ ਜਾਣੀ ਲੋਕਾਂ ਕੋਲ।
ਤੁਸੀਂ ਯੂਥ
ਕੀ ਵਾਅਦੇ congress ਨੇ ਕੀਤੇ ਸੀ, ਅੱਜ ਸਮਾਂ ਹੋਇਆ ਪੂਰਾ ਜੀ। ਬੇਰੋਜ਼ਗਾਰੀ ਭੱਤਾ ਕਿਹਾ ਸੀਗਾ ਜਦ ਤੱਕ ਨੌਕਰੀ ਨਹੀਂ ਮਿਲੂ ਤੁਹਾਨੂੰ 2500 ਮਿਲੂ, ਦਿੱਤਾ ਨਹੀਂ। ਮੋਬਾਈਲ ਫੋਨਾਂ ਦੀ ਗੱਲ ਕੀਤੀ ਸੀ, ਐਸਸੀ ਸਕਾਲਰਸ਼ਿਪ ਦੀ ਗੱਲ ਕੀਤੀ ਸੀ। ਸੈਂਟਰ 'ਚ ਸਰਕਾਰ ਜੇ ਉਹੋ ਜਿਹੀ ਜਿਹਦੀ ਬਣਨ ਦੇ ਪੂਰੇ ਆਸਾਰ ਨੇ, ਜੇ ਚੰਗਾ ਨੁਮਾਇੰਦਾ ਇੱਥੋਂ ਭੇਜਾਂਗੇ ਤੇ ਪੰਜਾਬ ਦੀ ਵਿਧਾਨ ਸਭਾ 'ਚੋਂ ਵੀ ਹਿਸਾਬ ਮੰਗਿਆ ਜਾਊ, ਉੱਥੇ ਵੀ ਸਰਕਾਰ।
ਸਰ ਬਾਦਲ ਸਾਹਿਬ
ਮੈਂ ਸਪਸ਼ਟ ਕਿਹਾ ਸੀ ਕਿ ਖਾਲਸਾ ਮੈਨੂੰ ਸਭ ਤੋਂ ਪਿਆਰਾ, ਤੇ ਜਿਹੜਾ ਆਪ ਖਾਲਸੇ ਰੂਪ 'ਚ ਵੀ ਨਹੀਂ, ਅੱਜ ਉਹ ਸਿਰਫ ਵੋਟਾਂ ਖਾਤਰ, congress ਨੂੰ ਜਿਤਾਉਣ ਖਾਤਰ, congress ਨੂੰ ਬਚਾਉਣ ਖਾਤਰ, ਕਿਉਂਕਿ congress ਦੀ ਪਰਫਾਰਮੈਂਸ ਜ਼ੀਰੋ 2 ਸਾਲਾਂ 'ਚ। ਇਹ ਜਿੰਨੀਆਂ ਪਾਰਟੀਆਂ ਨੇ congress 'ਚ ਖੈਰੇ ਨੇ ਤਾਂ ਅਖੀਰ 'ਚ ਰਣਜੀਤ ਸਿੰਘ ਆਪਦੇ ਭਾਈਏ ਦੇ ਜਸਟਿਸ ਦੇ ਆਖੇ ਤੇ ਉਹਨੇ ਸ਼ਾਮਿਲ ਹੋ ਜਾਣਾ congress 'ਚ। ਇਹ ਸਾਰਾ ਕੁਝ ਕੀਤਾ ਜਾ ਰਿਹਾ ਕਿ ਵਿਰੋਧੀ ਧਿਰ ਦੀ ਵੋਟ ਡਿਵਾਈਡ ਹੋ ਜੇ, 4 ਹਿੱਸਿਆਂ 'ਚ ਪੈ ਜੇ ਤੇ ਸਾਨੂੰ ਵਿੱਚੋਂ congress ਸੌਖੀ ਨਿਕਲੇ। ਮਗਰ ਲੋਕ
ਸਿੱਟ ਦੇ ਫੈਸਲੇ
ਸਰ, ਬਾਜਵਾ ਸਾਹਿਬ ਵੀ
ਬਹੁਤ ਸਿਆਣੇ।
ਤੋਂ ਪਾਰਟੀ ਖੁਸ਼ ਹੈ ਜੀ?
bjp 'ਚ ਨਹੀਂ ਜਾ ਰਹੇ ਜੀ?
ਹਾਂਜੀ,
ਬਾਜਵਾ ਸਾਹਿਬ ਜਿਹੜੇ ਗੁਰਦਾਸਪੁਰ ਤੋਂ ਜੀ, bjp ਤਾਂ ਨਹੀਂ ਜਾ ਰਹੇ?
ਇਹ ਤਾਂ ਬਾਜਵਾ ਸਾਹਿਬ ਹੀ ਦੱਸ ਸਕਦੇ ਜੀ, ਜੇ ਹੈ ਤਾਂ ਦੁਖੀ ਵੈਸੇ, ਜਾਂ
ਮਜੀਠੀਆ ਸਾਹਿਬ, ਇੱਕ
ਸਿੱਟ ਦੇ ਫੈਸਲੇ ਤੋਂ ਸਰ ਪਾਰਟੀ ਕੀ,
ਤਾਂ ਉਹ ਕਿਤੇ ਵੀ ਸਕਦਾ।
ਸਰ, ਨਹੀਂ ਅੱਜ।
ਸਿੱਟ ਦੇ ਫੈਸਲੇ ਤੋਂ ਪਾਰਟੀ ਖੁਸ਼ ਹੈ?
ਮਜੀਠੀਆ ਸਾਹਿਬ, ਇੱਕ ਪ੍ਰਧਾਨ ਮੰਤਰੀ ਨੂੰ ਚੋਰ ਦੱਸਿਆ ਜਾ ਰਿਹਾ, ਚੌਕੀਦਾਰ ਚੋਰ ਕਿਹਾ ਜਾ ਰਿਹਾ, ਉਹਦੇ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ,
ਪ੍ਰਧਾਨ ਮੰਤਰੀ ਨੂੰ ਚੋਰ ਦੱਸਿਆ ਜਾ ਰਿਹਾ ਜੀ congress ਦੇ, ਰਾਹੁਲ ਗਾਂਧੀ ਕਹਿ ਰਹੇ
ਕੌਣ ਦੱਸ ਰਿਹਾ ਜੀ?
congress ਵੱਲੋਂ ਵਾਰ ਕੀਤਾ ਜਾ
ਚੌਕੀਦਾਰ ਚੋਰ ਹੈ।
ਉਹ ਦੱਸ ਰਿਹਾ ਜੀ, ਤੇ ਤੁਸੀਂ ਕੀ ਮੰਨਦੇ ਹੋ?
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਵੱਡੀ ਚੋਰੀ ਦੇਸ਼ ਨਾਲ ਜੇ ਖਜ਼ਾਨੇ ਨਾਲ ਕਿਸੇ ਨੇ ਕੀਤੀ ਹੈ ਤੇ ਗਾਂਧੀ ਪਰਿਵਾਰ ਦਾ ਤਾਂ ਉਹਦਾ ਤੇ congress ਪਾਰਟੀ ਦਾ ਤਾਂ ਪਹਿਲਿਆਂ ਤੇ ਨਾਂ ਆਉਂਦਾ। 2G scam, ਕੋਲ ਸਕੈਮ, ਜਿਹੜਾ ਸਕੈਮ ਹਵਾ ਤੋਂ ਲੈ ਕੇ ਧਰਤੀ ਤੱਕ ਦੇ ਜਿੰਨੇ ਸਕੈਮ ਹੋ ਸਕਦੇ ਸੀ, ਤੇ ਹੋਏ ਤਾਂ congress ਵੇਲੇ, ਹੁਣ ਉਹ ਕੁਝ ਕਹਿਣ ਤੇ ਉਹਦੇ ਬਾਰੇ ਮਜੀਠੀਆ ਟਿੱਪਣੀ ਦੇਵੇ ਤੇ ਮੈਂ ਤਾਂ ਸਮਝਦਾ ਲੋੜ ਕੋਈ
ਪੰਜਾਬ
ਸਰ, ਸਿੱਧੂ ਸਾਹਿਬ
ਨਹੀਂ।
ਦੇ ਵਿੱਚ ਹਿੰਦੂਆਂ ਨੂੰ ਕਿੰਨੇ ਵੋਟਾਂ ਦੇ ਰਹੇ ਹੋ?
ਅੱਜ ਕੱਲ੍ਹ ਚੁੱਪ ਬਹੁਤ ਚੱਲ ਰਹੇ ਨੇ, ਇਹਦਾ ਕੀ ਕਾਰਨ ਹੋ ਸਕਦਾ ਜੀ?
ਹਾਂਜੀ, ਪਤਾ ਨਹੀਂ ਉਹ ਜਹਾਜ਼ ਤੇ ਬੰਨ੍ਹ ਕੇ ਲੈ ਕੇ ਜਾਣ ਦੀ ਤਿਆਰੀ 'ਚ ਨਾ ਹੁਣ ਉੱਥੇ ਕਹਿੰਦੇ ਦਰਖਤਾਂ ਦੇ ਬੰਬ ਸਿੱਟੇ ਆ।
ਮਜੀਠੀਆ ਸਾਹਿਬ, akali dal ਵੱਲੋਂ ਹਿੰਦੂਆਂ ਨੂੰ ਕਿੰਨੀਆਂ ਟਿਕਟਾਂ ਦਿੱਤੀਆਂ ਜਾ ਰਹੀਆਂ?
ਮੈਂ ਤਾਂ ਕਹਿੰਦਾ ਉਹਨੂੰ ਬੰਨ੍ਹ ਕੇ ਲੈ ਜਾਓ, ਪਤਾ ਲੱਗ ਜੇ ਉੱਥੇ ਕਿੱਥੇ ਸਿੱਟੇ। ਜਿਹੜਾ ਦੇਸ਼ ਦੇ ਫੌਜੀਆਂ ਦਾ ਅਪਮਾਨ ਹੀ ਹੈ ਨਾ ਜੀ। ਉੱਥੇ ਗਿਆ ਕੌਣ? ਸਾਡੇ 48 ਸਾਲਾਂ ਬਾਅਦ ਦੇਸ਼ ਦੇ ਬਹਾਦਰ ਸੈਨਿਕਾਂ ਦੇ ਬਲੀਦਾਨ ਦਾ ਬਦਲਾ ਲੈਣ ਲਈ ਏਅਰ ਫੋਰਸ ਗਈ। ਵਿੰਗ ਕਮਾਂਡਰ ਅਭਿਨੰਦਨ ਵਰਗੇ ਜਿਨ੍ਹਾਂ ਨੇ ਆਪਦੀ ਜਾਨ ਤੇ ਖੇਡ ਕੇ ਇਹ ਦੇਸ਼ ਦੀ ਰਖਵਾਲੀ ਵਾਸਤੇ ਐਡਾ ਵੱਡਾ ਆਪਰੇਸ਼ਨ ਕੀਤਾ, ਉਹਨਾਂ ਦੇ ਮਜ਼ਾਕ ਉਡਾਇਆ ਜਾਵੇ ਕਿ ਜੀ ਉਹ ਦਰਖਤਾਂ ਤੇ ਬੰਬ ਸਿੱਟ ਆਏ ਆ। ਫਿਰ ਇਹ ਸ਼ਾਇਦ ਇਸੇ ਕਰਕੇ ਚੁੱਪ ਹੋ ਗਏ ਆ ਕਿ ਕਿਤੇ ਉਹਨਾਂ ਦੀ ਤਿਆਰੀ ਨਾ ਚੱਲ ਰਹੀ, ਉਹਨੂੰ ਬੰਨ੍ਹ ਕੇ, ਮੈਂ ਤਾਂ ਕਹਿੰਦਾ ਜਹਾਜ਼ ਅੱਗੇ ਬੰਨ੍ਹ ਕੇ ਲੈ ਜਾਓ, ਉਹਨੂੰ ਲੱਗ ਜੂ।
ਅੱਛਾ, ਪੰਜਾਬ ਵਿੱਚ ਹਿੰਦੂਆਂ ਨੂੰ ਵੋਟਾਂ ਕਿੰਨੀ ਦੇ ਰਹੇ ਹੋ?
ਸਰ, ਘੁਬਾਇਆ ਸਾਹਿਬ ਚਲੇ ਗਏ ਨੇ ਹੁਣ congress 'ਚ, ਕੀ ਇਹਨਾਂ ਦੀ ਕਮੀ ਮਹਿਸੂਸ ਹੋਵੇਗੀ akali dal ਨੂੰ?
ਹਾਂਜੀ, ਦੇਖੋ ਜੀ, ਘੁਬਾਇਆ ਸਾਹਿਬ ਅੱਜ ਤੋਂ 2 ਸਾਲ ਪਹਿਲਾਂ ਹੀ ਚਲੇ ਗਏ। ਹੁਣ ਜਿੱਥੇ ਤੁਹਾਡਾ ਮੁੰਡਾ ਜਾਊਗਾ, ਤੁਸੀਂ ਵੀ ਹੌਲੀ ਹੌਲੀ ਉਹਦੇ ਮਗਰ ਹੀ ਜਾਓਗੇ, ਤੇ ਇਹਦੇ 'ਚ ਮੈਂ ਕੀ ਸਭ ਪਤਾ ਤੁਹਾਨੂੰ, ਮੇਰੇ ਤੋਂ ਕੀ ਪੁੱਛ ਰਹੇ ਹੋ ਜੀ?
ਪਤਾ ਇਹਨਾਂ ਨੂੰ ਸਾਰਾ ਜੀ, ਪਤਾ ਹੈ ਜੀ ਇਹਨਾਂ
ਮੇਰੀ ਸਾਹਿਬ,
ਇਸ ਲਈ ਮਗਰ ਮੇਰੇ ਲਈ ਤਾਂ ਸਾਰੇ ਸਤਿਕਾਰਯੋਗ ਆ, ਸਾਰੇ
ਚੁੱਪ ਬਹੁਤ ਲੇਟ ਬਹੁਤ ਹੋ।
ਇੱਕ ਸਵਾਲ ਫਿਰ,
ਸਤਿਕਾਰਯੋਗ ਨੇ,
ਇੱਕ ਸਵਾਲ ਬਾਜੀ,
ਇੱਕ ਮੈਨੂੰ ਵੀ ਕਰ ਲੈਣ ਇੱਕ।
ਉਹਨਾਂ ਦੀ ਮਰਜ਼ੀ ਆ, ਕੋਈ congress 'ਚ ਜਾਵੇ, ਕੋਈ ਆਪ 'ਚ ਜਾਵੇ, ਕੋਈ ਪਾਪ 'ਚ ਜਾਵੇ, ਉਹਨੂੰ ਮੈਂ ਥੋੜ੍ਹੀ ਰੋਕ ਸਕਦਾ।
ਬਸ ਇੱਕ ਸਵਾਲ ਜੀ।